ਚੱਲ ਕੋਈ ਨੀ ਦਿਹਾੜੀ ਪਈ ਹੂੰ ਇਸ ਤਰ੍ਹਾਂ ਨੀ ਤਾਂ ਤੱਕ ਖਾੜੇ ਨੂੰ ਤੂੰ ਤੇ ਹੋਣਾ ਨਾ।
ਹੋਰ ਕਿਤਨਾ ਤਾਂ ਤਾਂ ਕਿਧਰ ਖੜਾ ਇਹਨੂੰ ਕੰਜਰ ਦਿਆ
ਤੁਹਾਨੂੰ ਭੈ ਜੋ ਤੁਸੀਂ ਉਹ ਰਹਿਣਾ।
ਆ ਉਹ ਗਾਹ ਵੀਡੀਓ ਦੇਖ ਨਾ ਰਹਿ ਤੇ ਹੋ ਗਏ ਨਹੀਂ
ਓਏ ਉਹ ਗਾਣੇ ਤੇ ਬਣਾ। ਇਹ ਦੇਸ਼ ਇਹਨਾਂ ਦੇ ਰਹਿਣ ਯੋਗ ਨਹੀਂ ਹੈਗਾ।
ਹਾਏ ਹਾਏ ਹਾਏ
ਇਹ ਇਹਨੂੰ ਕਹਿੰਦੇ ਆ ਤੇਰਾ।
ਵਾਹ ਵਾਹ।
ਫੁੱਫੜਾ ਤੂੰ ਆ ਰਿਹਾ ਆਪਾਂ ਫੋਟੋ ਖਿੱਚੀਏ ਦੋ ਚਾਰ ਆਇਆ।
ਡੋਲੇ ਸ਼ੋਲੇ ਆਹਾ
ਆਪਾਂ ਕਸਰਤ ਕਸਰਤ ਵਾਧੂ ਕਰ ਲਈ ਹੱਥ ਦੇ
ਠੇਕੇਦਾਰਾ ਪਲੀਜ਼ ਯਾਰ ਮੈਨੂੰ ਅੱਜ ਸ਼ਰਟ ਲੈ ਕੇ ਦਿਓ ਵੀਰ।
ਸਾਰਿਆਂ ਦੀ ਬਣਾ ਕੇ ਗੰਦਿਆਂ ਦੀ
ਢਿੱਡ ਬਣਾਉਣ ਵਾਲੀ ਨਹੀਂ ਸਾਲਿਆ ਉਹ ਲੱਕ ਵਾਸਤੇ
ਆ ਜਾ ਆ ਜਾ ਆ ਜਾ ਗੁੰਡਾ
ਆ ਸਾਲੇ ਗਲਤ ਆ
ਸਾਲਿਆ ਢਿੱਡ ਵਾਸਤੇ ਹੀ।
ਸਾਲਿਆ ਆ ਕਰ ਲਗੇ ਆ ਜਾ ਆਪਾਂ ਢਿੱਡ।
ਗਲਤੀ ਫੀਲਿੰਗ ਨਹੀਂ ਦਵਾਉਣਾ
ਓਏ ਉੱਥੇ ਹੀ ਚੱਲ।
ਉਹ ਉਹ ਬੰਦਿਆਂ
ਉਹ
ਅਰੇ ਉਹ ਲਿਆ
ਦੀ ਉਹ ਬੰਦਿਆਂ ਦੀ।
ਫੀਲਿੰਗ ਇਹ ਆ ਉਹ ਵੀ ਬੰਦਿਆਂ ਵਾਲੀ ਆ। ਪਹਿਲਾਂ ਫੋਟੋ ਖਿੱਚ ਗਿਆ ਉੱਥੇ। ਆਇਆ
ਕੀ ਗੱਲ ਆ ਤੈਨੂੰ?
ਆ ਗਲਤੀ ਦੀ ਫੀਲਿੰਗ ਨਹੀਂ ਦਵਾਉਣਾ
ਮੁੜ ਮਾਰੇ ਦੀ। ਹੋ ਜਾ ਤੁਹਾਨੂੰ ਗਲਤ ਆਉਂਦੀਆਂ ਕਰਨ ਦੇ
ਆ ਗਈ ਕੁੱਤੇ ਮਾਰ
ਠੇਕੇਦਾਰ ਨੂੰ ਮੈਂ ਕਰ ਰਿਹਾ। ਨਾ ਨਾ ਤੇਰੀ ਨੂੰ ਤੋੜੇ ਵੱਜਦੇ
ਕਿਉਂ ਇਹ ਸਾਲਾ ਕੜਾ ਆਹ ਜ਼ਿਆਦਾ ਜਗਾਟੂ ਆ
ਬੰਦੇ ਇਦਾਂ ਆ ਨਾੜ ਜੇ ਵੱਜਦੇ ਜਿਆਦੇ ਜੇ ਭਜਾਈਏ
ਅਰੇ ਆਹ ਤੇ ਗਲਤ ਜੀ ਫੀਲਿੰਗ ਦਵਾਉਣਾ ਹਨਾ
ਹਾਂਜੀ।
ਇੱਥੇ ਆ
ਆ ਹੁਣ ਮੇਰੇ ਵਾਲੀ ਇੱਥੇ ਆ ਗਈ।
ਮੈਂ ਹੌਲੀ ਹੌਲੀ ਤੇ ਸਟੈਪ ਦੱਸੂਗਾ ਨਾ
ਸਟੈਪ ਦੱਸਦਾ ਆ
ਸ਼ਰਟ ਅੱਜ ਲੈ ਕੇ ਦੇਣੀ ਵੀਰ।
ਆ ਨਹੀਂ ਕਿਸੇ ਗੱਲ ਦੀ। ਵਾਓ।
ਨਾੜ ਮਾਰਨੇ ਨਾੜ ਵੱਜਣੇ ਗਿੱਟਿਆਂ ਨੂੰ।
ਕਿਹੜੇ? ਆ ਵੱਜਦੇ ਨਾ ਗਿੱਟਿਆਂ ਨੂੰ।
ਆੜੇ ਵੱਜ ਜਾਓ ਯਾਰ ਗਾ ਕੀ ਤਾਂ
ਇਹ ਵੀ ਕਿੰਨੇ ਬਣਾਇਆ ਗੰਦਾ ਜਿਹਾ। ਸਹੀ ਨਹੀਂ ਬਣਿਆ ਇਹ ਇਹ ਸਹੀ ਨਹੀਂ ਬਣਿਆ।
ਇੱਥੇ ਆ ਇੱਥੇ ਇੱਥੇ ਹੋਣਾ ਵਾਰੀ ਉਹ ਵਾਰੀ ਵਾਰੀ ਜਾਈਦਾ ਹੁੰਦਾ।
ਆ ਵੇ ਕੀ ਆ ਪ੍ਰੋਗਰਾਮ
ਇਹਨੂੰ ਕਹਿੰਦੇ ਜਾਨ। ਆ ਤੇਰੇ ਜਵਾਕ ਭਾਵੇਂ ਫੋਨ ਲੈ ਕੇ ਭਾਜੇ ਕੁੜੀ ਐ ਉਹ ਆਏ ਸਾਲਾ ਮਨ
ਸਾਹ ਨਹੀਂ ਆਇਆ ਇਹਦਾ। ਯੈਸ ਯੈਸ ਹਾਂ ਇਸ ਤਰ੍ਹਾਂ ਡਿੱਗ ਵੀ ਸਕਦਾ ਨਾ ਬੰਦਾ। ਜ਼ਿਆਦਾ ਹੀ ਭੱਜ।
ਸ਼ਰਟ ਲੈ ਕੇ ਦੇਣੀ ਮੈਨੂੰ ਅੱਜ ਅੱਜ ਇਹ ਗੱਲ ਗਲਤ ਆ ਫਿਰ
ਕੋਈ ਸ਼ਾਰਟ ਸ਼ੋਲਡਰ ਨਹੀਂ ਮਿਲਣੀ। ਹਨਾ ਰਵੀ ਸ਼ੇਰ? ਕਿੰਨੇ ਮਿੰਟਾਂ ਦੀ ਬਣ ਗਈ ਆ? ਕੰਜਰ ਦਿਆ।
ਬਾਬਾ।
ਆ ਵੇ ਚਲੋ ਪਰੇ ਹੋ ਕੇ ਖਾਵਾਂ ਮੈਂ ਪ੍ਰੋਗਰਾਮ।
ਮੈਨੂੰ ਨਹੀਂ ਹੁਣ ਸ਼ਰਟ ਲੈ ਕੇ ਦੇਣੀ ਆ ਉਹ ਤੂੰ ਅੱਜ।